ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Gill Boutique and Vlogs ਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਵਧੀਆ ਸੂਟ ਅਤੇ ਸਟੱਫ ਵੀ ਪਿਓਰ ਕਾਟਨ ਦੇ ਵਿੱਚ ਅਤੇ ਜਾਮ ਕਾਟਨ ਦਾ ਹੈ। ਤੇ ਜਿਹੜੀਆਂ ਮੇਰੀਆਂ ਭੈਣਾਂ ਇਸ ਚੈਨਲ ਤੇ ਨਵੀਆਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਮੈਨੂੰ ਪਤਾ ਲੱਗਦਾ ਰਹੇ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈ। ਤੇ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਨੂੰ ਪਸੰਦ ਕਰਦੀਆਂ ਨੇ ਤੇ ਉਹ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਮੈਂ ਇੱਕ ਵਿੱਚ ਮੈਂ ਇਸ ਵੀਡੀਓ ਦੇ ਵਿੱਚ ਇੱਕ ਗੱਲ ਹੋਰ ਕਹਿਣੀ ਸੀ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ stitching ਦਾ ਕੰਮ ਸਿੱਖਣਾ ਹੈ ਤੇ ਉਹ ਬਾਹਰ ਜਾ ਕੇ ਨਹੀਂ ਸਿੱਖ ਸਕਦੀਆਂ ਤੇ ਉਹਨਾਂ ਕੋਲ ਪੈਸਾ ਵੀ ਨਹੀਂ ਹੈਗਾ ਕਿ ਉਹ ਬਾਹਰ ਜਾ ਕੇ ਪੈਸਾ ਦੇ ਕੇ ਤੇ stitching ਸਿੱਖ ਸਕਣ, ਉਹ ਮੇਰੇ ਤੋਂ ਫਰੀ ਦੇ ਵਿੱਚ ਸਿੱਖ ਸਕਦੇ ਨੇ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ। ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਤੇ ਮੈਂ ਤੁਹਾਨੂੰ ਔਨਲਾਈਨ ਕਲਾਸਾਂ ਲਗਾ ਕੇ ਟ੍ਰੇਨਿੰਗ ਦੇ ਸਕਦੀ ਹੈਗੀ, ਉਹ ਵੀ ਬਿਲਕੁਲ ਫਰੀ ਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਉਹ ਮੇਰੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰਕੇ ਕਨੈਕਟ ਕਰਕੇ ਸਿਲਾਈ ਸਿੱਖ ਸਕਦੀਆਂ ਨੇ ਤੇ ਆਪਣੇ ਘਰ ਵਿੱਚ ਆਪਣਾ ਨਾ ਕੰਮ ਸ਼ੁਰੂ ਕਰ ਸਕਦੀਆਂ ਨੇ ਤੇ ਬਾਹਰ ਫਿਰ ਉਹਨਾਂ ਨੂੰ stitching ਕਰਵਾਉਣ ਦੀ ਕੋਈ ਜ਼ਰੂਰਤ ਨਹੀਂ ਪਊਗੀ। ਤੇ ਸਾਰੇ ਤਰ੍ਹਾਂ ਦੀ stitching ਆਪਾਂ ਤੁਹਾਨੂੰ ਸਿਖਾਵਾਂਗੇ, ਉਹ ਵੀ ਬਿਲਕੁਲ ਫਰੀ ਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿੱਖਣੀ ਹੈ, ਉਹ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਨੇ, ਇੰਸਟਾਗ੍ਰਾਮ ਦੀ I D 'ਤੇ ਕਰ ਸਕਦੀਆਂ ਨੇ ਜਾਂ YouTube 'ਤੇ ਹੀ ਮੈਨੂੰ ਕਮੈਂਟ ਕਰਕੇ ਕਰ ਸਕਦੀਆਂ ਨੇ। ਧੰਨਵਾਦ ਜੀ।